ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਨੇ ਦੋਸਤੋ, ਠੀਕ ਠਾਕ ਹੋ? ਦੋਸਤੋ, ਆਹ ਨਾ ਇੱਕ ਮੈਂ ਚੈਨਲ ਦੇਖਿਆ, ਇਹ ਬੰਦਾ ਸਿੱਧੂ ਮੂਸੇ ਵਾਲੇ ਦੇ ਬਾਰੇ ਨਜਾਇਜ਼ ਹੀ ਜਿਹੜੀਆਂ ਝੂਠੀਆਂ ਜਿਹੀਆਂ ਗੱਲਾਂ ਕਰਕੇ ਤੇ ਅਫਵਾਹਾਂ ਜਿਹੀਆਂ ਫੈਲਾਉਣ ਦੀ ਕੋਸ਼ਿਸ਼ ਕਰਦਾ। ਕਦੇ ਕਹਿੰਦਾ ਜੇ ਧਮਕੀ ਮਿਲੀ ਆ ਪਰਿਵਾਰ ਨੂੰ ਬਈ ਸਿੱਧੂ ਮੂਸੇ ਵਾਲੇ ਦੀ ਤੁਸੀਂ ਸਮਾਧ ਢਾਹ ਦਿਓ, ਨਹੀਂ ਅਸੀਂ ਕਾਰਵਾਈ ਕਰਾਂਗੇ। ਕਦੇ ਕਹਿੰਦਾ ਬਾਪੂ ਬਲਕੌਰ ਸਿੰਘ ਨੇ ਆਹ ਕੀ ਕਹਿਤਾ, ਕਦੇ ਕਹਿੰਦਾ ਮਾਤਾ ਚਰਨ ਕੌਰ ਨੇ ਕੀ ਕਹਿਤਾ, ਕਦੇ ਕਹਿੰਦਾ ਭਾਨਾ ਸਿੱਧੂ ਨੇ ਸਮਾਧ ਬਾਰੇ ਕੀ ਕਿਹਾ। ਹਾਲਾਂਕਿ ਅੱਜ ਤੱਕ ਕਿਸੇ ਚੈਨਲ ਤੇ ਕਿਸੇ ਖਬਰ ਕੋਈ ਨਹੀਂ ਦੇਖੀ ਬਈ ਸਿੱਧੂ ਪਰਿਵਾਰ ਨੂੰ ਕੋਈ ਕਿਸੇ ਨੇ ਧਮਕੀ ਦਿੱਤੀ ਹੋਵੇ ਤੇ ਵੀ ਉਹਨਾਂ ਨੇ ਸਮਾਧ ਹਟਾਉਣ ਬਾਰੇ ਕੋਈ ਗੱਲ ਕਹੀ ਹੋਵੇ। ਇਹੋ ਜਿਹੀਆਂ ਝੂਠੀਆਂ ਅਫਵਾਹਾਂ ਫੈਲਾ ਕੇ ਪਤਾ ਨਹੀਂ ਕੀ ਸਾਬਤ ਕਰਨਾ ਚਾਹੁੰਦੇ ਆ ਬਾਈ ਇਹ ਚੈਨਲ ਵਾਲਾ। ਸੋ ਬੇਨਤੀ ਆ ਵੀ ਇਹੋ ਜਿਹੀਆਂ ਚੀਜ਼ਾਂ ਤੋਂ ਬਚਿਆ ਕਰੋ। ਬਾਕੀ ਮੈਂ ਤੁਹਾਨੂੰ ਉਹਦੀਆਂ ਕੁਝ ਵੀਡੀਓ ਦਿਖਾਉਣਾ, ਅੰਦਾਜ਼ਾ ਤੁਸੀਂ ਆਪ ਲਾ ਲਿਓ। ਧੰਨਵਾਦ।
ਸਿੱਧੂ ਦੀ ਯਾਦਗਾਰ ਤੇ ਹੋ ਰਹੀ ਹੈ ਰੇਕੀ, ਬਾਪੂ ਕੌਰ ਨੇ ਲਿਆ ਵੱਡਾ ਫੈਸਲਾ। ਪੂਰੀ ਖਬਰ ਜਾਣਨ ਲਈ ਵੀਡੀਓ ਦੇ ਅਖੀਰ ਤੱਕ ਜ਼ਰੂਰ ਬਣੇ ਰਹੋ। ਸਭ ਤੋਂ ਪਹਿਲਾਂ ਤੁਹਾਨੂੰ ਸਿੱਧੂ ਦੀ ਯਾਦਗਾਰ ਵਿੱਚ ਹੋਏ ਵੱਡੇ ਬਦਲਾਵਾਂ ਬਾਰੇ ਦੱਸ ਦਈਏ ਕਿ ਸਿੱਧੂ ਦੀ ਯਾਦਗਾਰ ਵਿੱਚ ਕਿਹੜੇ-ਕਿਹੜੇ ਵੱਡੇ ਬਦਲਾਅ ਨੇ ਜਿਹੜੇ ਉਹ ਹੋ ਚੁੱਕੇ ਨੇ। ਸਭ ਤੋਂ ਪਹਿਲਾਂ ਯਾਦਗਾਰ ਦੇ ਅੰਦਰ ਐਂਟਰ ਹੋਣ ਤੋਂ ਪਹਿਲਾਂ ਇਹ ਪੋਸਟਰ ਤੇ ਸਖਤ ਹਦਾਇਤਾਂ ਦਿੱਤੀਆਂ ਹੋਈਆਂ ਹਨ ਕਿ ਯਾਦਗਾਰ ਦੇ ਅੰਦਰ ਕੋਈ ਬੈਗ ਨਹੀਂ ਲੈ ਕੇ ਜਾਣਾ ਤੇ ਨਾ ਹੀ ਕੋਈ ਫੁੱਲ, ਜੇ ਬੂਟੇ ਨੂੰ ਹੱਥ ਨਹੀਂ ਲਾਉਣਾ ਤੇ ਨਾ ਹੀ ਤੋੜਨਾ ਹੈ। ਇਸ ਤੋਂ ਬਾਅਦ ਤੁਸੀਂ ਅੰਦਰਲਾ ਦ੍ਰਿਸ਼ ਦੇਖ ਰਹੇ ਹੋਵੋਗੇ, ਜਿਸ ਕੈਬਨ ਵਿੱਚ ਸਿੱਧੂ ਦਾ ਬੁੱਤ ਲੱਗਿਆ ਹੋਇਆ ਸੀ ਉਸ ਨੂੰ ਇੱਕ ਪਾਸੇ ਲਾ ਦਿੱਤਾ ਤੇ ਉਸ ਦੇ ਚਾਰੇ ਪਾਸੇ ਸਾਈਡਾਂ ਤੇ ਪੰਛੀਆਂ ਲਈ ਆਲਣੇ ਵੀ ਬਣਾ ਦਿੱਤੇ। ਤੇ ਇਸ ਤੋਂ ਬਾਅਦ ਬਾਈ ਸਿੱਧੂ ਮੂਸੇਵਾਲੇ ਦੇ ਬੁੱਤ ਦੇ ਆਸ-ਪਾਸ ਪੱਕੀਆਂ ਕੰਧਾਂ ਕੱਢ ਕੇ ਉੱਪਰ ਛੱਤ ਪਾ ਦਿੱਤੀ, ਜੋ ਸਾਰੀ ਸੀਮੈਂਟ ਦੀ ਬਣੀ ਹੋਈ ਹੈ। ਪਹਿਲਾਂ ਇੱਥੇ ਹੀ ਕੈਬਨ ਲੱਗਿਆ ਹੋਇਆ ਸੀ ਤੇ ਇਸ ਉੱਪਰ ਸਿੱਧੂ ਪਰਿਵਾਰ ਵੱਲੋਂ ਇੱਕ ਹਦਾਇਤ ਵੀ ਦਿੱਤੀ ਗਈ ਤੇ ਲਿਖਿਆ ਕਿ ਯਾਦਗਾਰ ਤੇ ਉੱਪਰ ਚੜ੍ਹਨਾ ਸਖਤ ਮਨਾ ਹੈ। ਬਾਕੀ ਤੁਸੀਂ ਯਾਦਗਾਰ ਦਾ ਸਾਰਾ ਦ੍ਰਿਸ਼ ਇਸ ਵੀਡੀਓ ਵਿੱਚ ਦੇਖ ਰਹੇ ਹੋਵੋਗੇ। ਖੈਰ, ਇਸ ਤੋਂ ਬਾਅਦ ਤੁਹਾਡੇ ਨਾਲ ਇੱਕ ਖਬਰ ਸਾਂਝੀ ਕਰ ਦੇਵਾਂ। ਜਾਣੀ ਦੋਸਤੋ, ਬਾਪੁਲ ਕੌਰ ਨੇ ਹਾਲ ਹੀ ਦੇ ਵਿੱਚ ਇੱਕ ਬਹੁਤ ਵੱਡਾ ਬਿਆਨ ਦਿੱਤਾ ਤੇ ਉਹਨਾਂ ਨੇ ਦੱਸਿਆ ਕਿ ਕੁਝ ਦਿਨਾਂ ਤੋਂ ਸਾਨੂੰ ਇਹ ਖਬਰ ਮਿਲੀ ਹੈ ਕਿ ਯਾਦਗਾਰ ਕੋਲ ਬਾਰ-ਬਾਰ ਦੋ ਤਿੰਨ ਗੱਡੀਆਂ ਘੁੰਮ ਰਹੀਆਂ ਹਨ ਤੇ ਅਣਪਛਾਤੇ ਵਿਅਕਤੀ ਵੀ ਦੇਖੇ ਜਾ ਰਹੇ ਹਨ। ਦੁਕਾਨਦਾਰਾਂ ਨੇ ਦੱਸਿਆ ਕਿ ਉਹ ਯਾਦਗਾਰ ਥਾਂ ਬਾਰੇ ਅਜੀਬ ਸਵਾਲ ਪੁੱਛ ਰਹੇ ਸਨ। ਸਾਨੂੰ ਪਹਿਲਾਂ ਤਾਂ ਥੋੜਾ ਜਿਹਾ ਸ਼ੱਕ ਹੋਇਆ ਸੀ, ਪਰ ਬਾਅਦ ਵਿੱਚ ਸਾਨੂੰ ਹੁਣ ਧਮਕੀ ਵੀ ਆ ਗਈ। ਸਾਨੂੰ ਧਮਕੀ ਮਿਲੀ ਹੈ ਕਿ ਯਾਦਗਾਰ ਨੂੰ ਹਟਾ ਦਿਓ, ਇੱਥੇ ਸਿੱਧੂ ਦਾ ਬੁੱਤ ਨਾ ਲਾਓ, ਇਸ ਜਗ੍ਹਾ ਨੂੰ ਬਿਲਕੁਲ ਸਾਫ਼ ਕਰ ਦਿਓ। ਹੁਣ ਮੈਨੂੰ ਨਹੀਂ ਸਮਝ ਆ ਰਹੀ ਕਿ ਸਾਥੋਂ ਕੀ ਚਾਹੁੰਦੇ ਹਨ। ਸਾਡਾ ਸਾਰਾ ਘਰ ਬਰਬਾਦ ਕਰਕੇ ਸਾਨੂੰ ਹੁਣ ਚੈਨ ਨਾਲ ਜੀਣ ਵੀ ਨਹੀਂ ਦੇ ਰਹੇ। ਮੈਂ ਪੁਲਿਸ ਕੋਲ ਵੀ ਗਿਆ ਸੀ ਤੇ ਹੁਣ ਵੀ ਬੇਨਤੀ ਕਰਦਾ ਹਾਂ ਕਿ ਸਾਡਾ ਸਾਥ ਦਿਓ। ਨਾ ਹੀ ਸੋਤੋਂ ਸਿੱਧੂ ਦਾ ਇਨਸਾਫ ਲਿਆ ਗਿਆ ਤੇ ਨਾ ਹੀ ਧਮਕੀਆਂ ਰੋਕੀਆਂ ਗਈਆਂ। ਹੁਣ ਦੱਸੋ ਅਸੀਂ ਕੀ ਕਰੀਏ? ਇਹ ਬਿਆਨ ਸੁਣ ਕੇ ਮੈਨੂੰ ਵੀ ਬਹੁਤ ਦੁੱਖ ਲੱਗਿਆ ਅਤੇ ਸਾਨੂੰ ਬਾਪੁਲ ਕੌਰ ਦਾ ਸਾਥ ਦੇਣਾ ਚਾਹੀਦਾ ਹੈ। ਧੰਨਵਾਦ।
ਜਿਹੜਾ ਬਿਆਨ ਮਾਤਾ ਚਰਨ ਕੌਰ ਦਾ ਇਹ ਕਹਿ ਰਿਹਾ, ਕਿਸੇ ਵੀ ਚੈਨਲ ਤੇ ਇਹ ਇੰਟਰਵਿਊ ਨਹੀਂ ਦੇਖੀ ਗਈ। ਇਹ ਸਿਰਫ ਫੇਕ ਆ, ਝੂਠੀ ਆ।
ਖੈਰ, ਹੁਣ ਆਪਾਂ ਗੱਲ ਕਰਦੇ ਹਾਂ ਸਿੱਧੂ ਮੂਸੇਵਾਲੇ ਦੀ ਯਾਦਗਾਰ ਨੂੰ ਹਟਾਉਣ ਦੀ ਧਮਕੀ ਤੋਂ ਬਾਅਦ ਮਾਤਾ ਚਰਨ ਕੌਰ ਜੀ ਨੇ ਕੀ ਕਿਹਾ। ਆਪਣੀ ਹਾਲ ਹੀ ਦੇ ਵਿੱਚ ਹੋਈ ਇੰਟਰਵਿਊ ਵਿੱਚ ਮਾਤਾ ਚਰਨ ਕੌਰ ਜੀ ਕਹਿੰਦੇ ਹਨ ਕਿ ਅਸੀਂ ਹਰ ਦੂਜੇ ਤੀਜੇ ਦਿਨ ਪ੍ਰਸ਼ਾਸਨ ਕੋਲ ਬੇਨਤੀ ਕਰਦੇ ਹਾਂ ਅਤੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਕੋਲ ਅਰਜ਼ੀ ਲਾਉਂਦੇ ਹਾਂ ਕਿ ਸਾਡੇ ਪੁੱਤ ਨੂੰ ਇਨਸਾਫ ਦੇ ਦਿਓ, ਸਾਡੇ ਪੁੱਤ ਨੂੰ ਇਨਸਾਫ ਦੇ ਦਿਓ। ਵੈਸੇ ਹੁਣ ਤਾਂ ਅਸੀਂ ਇਹਨਾਂ ਦੇ ਤਰਲੇ ਮਿੰਨਤਾਂ ਹੀ ਕੱਢਣੀਆਂ ਬੰਦ ਕਰ ਦਿੱਤੀਆਂ। ਛੋਟੇ ਸ਼ੋਅ ਦੇ ਆਉਣ ਤੋਂ ਬਾਅਦ ਸਾਡੇ ਕੋਲ ਮੁੜ ਖੁਸ਼ੀਆਂ ਆਈਆਂ, ਪਰ ਸਾਨੂੰ ਇੰਨਾ ਯਕੀਨ ਤਾਂ ਹੈ ਕਿ ਉਹ ਜ਼ਾਲਮ ਲੋਕ ਸਾਡੇ ਤੇ ਹਜੇ ਵੀ ਖੁਸ਼ ਨਹੀਂ ਹਨ। ਸਾਡਾ ਸਾਰਾ ਘਰ ਉਜਾੜ ਕੇ ਸਾਨੂੰ ਹੁਣ ਵੀ ਚੈਨ ਨਾਲ ਜੀਣ ਨਹੀਂ ਦੇ ਰਹੇ। ਥੋੜੇ ਦਿਨ ਪਹਿਲਾਂ ਸਾਨੂੰ ਸਿੱਧੂ ਦੀ ਯਾਦਗਾਰ ਯਾਨੀ ਸਮਾਧ ਦੀ ਹਟਾਉਣ ਦੀ ਧਮਕੀ ਵੀ ਆਈ ਸੀ, ਉਹ ਕਹਿੰਦੇ ਕਿ ਇਸ ਨੂੰ ਹਟਾਓ, ਇੱਥੇ ਲੋਕ ਨਹੀਂ ਆਉਣੇ ਚਾਹੀਦੇ। ਇਹ ਤਾਂ ਸ਼ਰੇਆਮ ਸਾਡੇ ਨਾਲ ਧੱਕਾ ਹੋ ਰਿਹਾ। ਜੇ ਸਿੱਧੂ ਨਹੀਂ ਰਿਹਾ, ਉਸ ਦੇ ਬੁੱਤ ਨੂੰ ਵੀ ਨਹੀਂ ਜਰਦੇ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦੀ ਹਾਂ, ਜਿਸ ਤਰ੍ਹਾਂ ਸਿੱਧੂ ਦੇ ਗੋਲੀਆਂ ਮਾਰੀਆਂ ਸੀ, ਉਸ ਬੁੱਤ ਤੇ ਵੀ ਮਾਰ ਦਿਓ, ਫਿਰ ਤੁਹਾਡਾ ਢਿੱਡ ਭਰ ਜੂ ਕੰਜਰੋ। ਹੁਣ ਤੁਹਾਨੂੰ ਉਹ ਬੁੱਤ ਵੀ ਚੁਭਣ ਲੱਗ ਪਿਆ। ਰੱਬ ਦੇ ਘਰ ਦੇਰ ਜ਼ਰੂਰ ਹੈ ਪਰ ਅੰਧੇਰ ਨਹੀਂ। ਇਹ ਬਿਆਨ ਸਨ ਮਾਤਾ ਜੀ ਦੇ। ਧੰਨਵਾਦ।